ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਜਿੱਦਾਂ ਕਿ ਪਿਛਲੀ ਵੀਡੀਓ ਦੇ ਵਿੱਚ ਮੈਨੂੰ ਇਹ ਚੀਜ਼ ਦੇ ਬਹੁਤ ਜ਼ਿਆਦਾ ਕਮੈਂਟ ਆਏ ਆ ਕਿ ਕਿਤਾਬਾਂ ਤੁਸੀਂ ਕਿਹੜੀਆਂ ਫੋਲੋ ਕੀਤੀਆਂ ਤੇ ਕਿੱਥੋਂ ਕਿੱਥੋਂ ਤੁਸੀਂ ਪੜ੍ਹਦੇ ਰਹੇ। ਅੱਜ ਉਹਦੇ ਬਾਰੇ ਆਪਾਂ ਜ਼ਿਆਦਾ ਗੱਲ ਕਰਾਂਗੇ। ਉਹ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਜਿਹੜੇ ਵੀ ਭਰਤੀ ਵੇਖਣਾ ਚਾਹੁੰਦੇ ਆ ਵੀਰ ਭੈਣ ਭਰਾ ਜਿੰਨੇ ਵੀ ਆ, ਉਹਨਾਂ ਨੂੰ, ਤੁਹਾਡੇ ਨਾਲ ਜਿੰਨੇ ਵੀ ਆ, ਉਹਨਾਂ ਨੂੰ ਜ਼ਰੂਰ ਸ਼ੇਅਰ ਕਰਿਓ ਇਹ ਚੀਜ਼ਾਂ। ਆਪਾਂ ਗੱਲ ਕਰਦੇ ਹਾਂ ਕਿਹੜੀ ਕਿਹੜੀ ਕਿਤਾਬ ਦੇ ਬਾਰੇ, ਕਿਹੜੀ ਕਿਹੜੀ ਕਿਤਾਬ ਮੈਂ ਪੜ੍ਹੀ, ਜਿੱਦਾਂ ਤੁਹਾਡੇ ਕਮੈਂਟ ਆਏ ਉਹਦੇ ਬਾਰੇ। ਜੇ ਆਪਾਂ ਮੈਥ ਦੀ ਗੱਲ ਕਰੀਏ, ਸਭ ਤੋਂ ਇੰਪੋਰਟੈਂਟ ਟੌਪਿਕ ਹੈਗਾ ਜੀ ਮੈਥ ਤੇ ਰੀਜ਼ਨਿੰਗ ਹੈ, ਦੋ ਆ। ਇਹਨਾਂ 'ਤੇ ਤੁਹਾਡੀ ਕਮਾਂਡ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਆ। ਇਸ ਕਰਕੇ ਆਹ ਜਿਹੜੇ ਚਾਰ ਪੰਜ ਮਹੀਨੇ ਜਿੰਨੇ ਵੀ ਰਹਿ ਗਏ, ਇਹ 'ਤੇ ਪੂਰੇ ਜ਼ਿਆਦਾ ਫੋਕਸ ਕਰ ਦਿਓ। ਕੋਈ ਤੁਹਾਡਾ ਤੀਜੀ ਚੀਜ਼ ਕੋਈ ਨਹੀਂ ਹੋਣੀ ਚਾਹੀਦੀ, ਬਸ ਪੜ੍ਹਨਾ ਤੇ ਪੜ੍ਹਨਾ। ਤੇ ਬਾਕੀ ਗੱਲ ਕਰਦੇ ਹਾਂ ਮੈਥ ਦੀ। ਮੈਥ ਦੀ ਜਿਹੜੀ ਮੈਂ ਕਿਤਾਬ ਫੋਲੋ ਕੀਤੀ ਉਹ ਹੈਗੀ ਸੀਗੀ ਆਰ ਐਸ ਅਗਰਵਾਲ ਦੀ, ਪਤਾ ਹੀ ਆ ਤੁਹਾਨੂੰ ਸਾਰਿਆਂ ਨੂੰ। ਤੇ ਬਾਕੀ ਇਹ ਆ ਕਿ ਜੇ ਕਿਸੇ ਦੇ ਕਨਸੈਪਟ ਨਹੀਂ ਕਲੀਅਰ, ਵੈਸੇ ਤਾਂ ਸਾਰਿਆਂ ਦੇ ਕਨਸੈਪਟ ਕਲੀਅਰ ਹੋਣਗੇ, ਕਿਉਂਕਿ ਜੇ ਤੁਸੀਂ ਇਹਦਾ ਐਗਜ਼ਾਮ ਦੇਣਾ ਇਹਦੇ ਲਈ ਕਨਸੈਪਟ ਕਲੀਅਰ ਹੋਣਗੇ ਤੇ ਤੁਸੀਂ ਇਹ ਕਿਤਾਬ ਨੂੰ ਫੋਲੋ ਕਰ ਸਕਦੇ ਹੋ। ਜੇ ਤੁਹਾਡੇ ਫਿਰ ਵੀ ਕਨਸੈਪਟ ਨਹੀਂ ਕਲੀਅਰ, ਉਹਦੇ ਬਾਰੇ ਮੈਂ ਬਾਅਦ ਚ ਦੱਸਦਾ ਤੁਹਾਨੂੰ ਫਿਰ ਤੁਸੀਂ ਕੀ ਕਰਨਾ। ਦੂਜੇ ਨੰਬਰ 'ਤੇ ਆਪਾਂ ਕਿਤਾਬ ਜਿਹੜੀ ਆਪਣੇ ਕੋਲ, ਮੈਂ ਜਿਸ ਤੋਂ ਰੀਜ਼ਨਿੰਗ ਕੀਤੀ, ਮੈਂ ਰੀਜ਼ਨਿੰਗ ਹੈਗੀ ਸੀ ਇੱਕ ਹੈਗੀ ਸੀ ਜੀ ਆਹ ਪਨੈਕਲ ਦੀ, ਇਹ ਵਾਲੀ ਜਿਹੜੀ ਮੈਂ ਸਾਰੀ ਹੱਲ ਕੀਤੀ ਸੀ ਕਿਤਾਬ, ਇਹ 'ਚੋਂ ਬਹੁਤ ਜ਼ਿਆਦਾ ਮਤਲਬ ਮਿਲਦੀ ਜੁਲਦੀ ਸਾਰੀ ਰੀਜ਼ਨਿੰਗ ਇਹਦੇ ਵਿੱਚ ਆਉਂਦੀ ਆ, ਕੋਈ ਬਾਹਰ ਵਾਲਾ ਚੱਕਰ ਨਹੀਂ ਹੈਗਾ। ਤੇ ਜੇ ਤੁਸੀਂ ਆਨਲਾਈਨ ਕਿਸੇ YouTube ਤੋਂ ਵੀ ਵੇਖਣਾ ਚੈਨਲ, ਤੇ ਉਹ ਵੀ ਮਤਲਬ ਇੱਕ ਮੇਰੀ ਨਜ਼ਰ ਦੇ ਵਿੱਚ ਹੈਗਾ ਵਾ ਚੈਨਲ ਹੈ ਵਿਕਰਮਜੀਤ ਸਰ ਕਰਕੇ, ਮਤਲਬ ਇੱਕ ਸਰ ਪੜ੍ਹਾਉਂਦਾ ਵਾ, ਉਹਦੇ ਤੋਂ ਕੀਤਾ ਸੀ ਰੀਜ਼ਨਿੰਗ। ਉਹਦੇ ਸਾਰਾ ਕੁਝ ਟੌਪਿਕ ਵਾਈਜ਼ ਆ, ਮਤਲਬ ਪਲੇਲਿਸਟ ਬਣੀ ਆ, ਮਤਲਬ ਵਨ ਟੂ ਥ੍ਰੀ ਕਰਕੇ ਸਾਰੀ ਰੀਜ਼ਨਿੰਗ ਉਹਨੇ ਕਰਾ ਦੇਣੀ ਆ। ਬਾਕੀ ਇਹ ਤੋਂ ਵੀ ਤੁਸੀਂ ਕਰੋ, ਉਹਦੇ ਤੋਂ ਵੀ ਪ੍ਰੈਕਟਿਸ ਕਰੋ। ਤੇ ਤੀਜੀ ਕਿਤਾਬ ਜਿਹੜੀ ਮੈਂ ਫੋਲੋ ਕੀਤੀ ਉਹ ਹੈਗੀ ਪੋਲੀਟੀ ਦੇ ਬਾਰੇ। Polity the one of the best ਕਿਤਾਬ ਜਿਹੜੀ ਇੱਕ ਹੀ ਆ, ਉਹ ਆ ਜੀ ਲక్ష్ਮੀਕਾਂਤ ਦੀ ਯਾਰ। ਬਾਕੀ ਜੇ ਤੁਹਾਨੂੰ ਇਸ ਚੀਜ਼ 'ਚ ਕੋਈ ਪ੍ਰੋਬਲਮ ਨਹੀਂ ਵੈਸੇ ਹੋਣੀ ਚਾਹੀਦੀ ਵੀ ਇੰਗਲਿਸ਼ ਇੰਗਲਿਸ਼ ਦੇ ਵਿੱਚ ਹੈ ਕਿਤਾਬ, ਕਿਉਂਕਿ ਇਹ ਵਾਲੀ ਕੋਈ ਐਡੀ ਵੱਡੀ ਇੰਗਲਿਸ਼ ਨਹੀਂ ਹੈਗੀ, ਦੂਜੀ ਔਖੀ ਇੰਗਲਿਸ਼ ਨਹੀਂ ਹੈਗੀ, ਸੌਖੀ ਇੰਗਲਿਸ਼ ਦੇ ਵਿੱਚ ਹੀ ਆ, ਇਹ ਤੁਸੀਂ ਈਜ਼ੀਲੀ ਪੜ੍ਹ ਸਕਦੇ ਹੋ। ਪਰ ਜੇ ਤੁਹਾਨੂੰ ਫਿਰ ਵੀ ਇਹਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਆ, ਉਹ ਵੀ ਤੁਹਾਨੂੰ ਮੈਂ ਲਾਸਟ ਵਿੱਚ ਦੱਸਦਾ ਵੀ ਕਿੱਦਾਂ ਮਤਲਬ ਪਹਿਲੋਂ ਕਿੱਥੋਂ ਪੜ੍ਹੀਏ ਤੇ ਸਾਨੂੰ ਸੌਖੀ ਲੱਗਣ ਲੱਗ ਪਈ ਕਿਤਾਬ। ਉਹ ਤੋਂ ਅੱਗੇ ਜੀ ਪੰਜਾਬੀ ਦੀ ਜਿਹੜੀ ਮੈਂ ਕਿਤਾਬ ਪੜ੍ਹੀ, ਜਿਹੜੇ ਸਾਰੇ ਪੜ੍ਹਦੇ ਆ ਉਹੀ ਆ। ਤੇ ਇਹਦੇ ਨਾਲ ਮੈਂ ਇੱਕ ਐਮ ਸੀ ਕਿਊਜ਼ ਦੀ ਵੀ ਕਿਤਾਬ ਸੀ, ਉਹ ਵੀ ਤੁਹਾਨੂੰ ਮੈਂ ਬਾਅਦ 'ਚ ਦੱਸਦਾ ਕਿਹੜੀ ਪੜ੍ਹੀ। ਬਾਕੀ ਕਿਤਾਬਾਂ ਸਾਰੀਆਂ ਉਹੀ ਆ। ਮੇਨ ਤੁਹਾਡਾ ਫੇਰ ਗੱਲ ਉੱਤੇ ਜਾਂਦੀ ਹੈ ਕਿ ਫੋਕਸ ਕਿੰਨਾ ਵਾ, ਤੁਸੀਂ ਦੂਜਿਆਂ ਨਾਲੋਂ ਕਿੰਨਾ ਜ਼ਿਆਦਾ ਟਾਈਮ ਪ੍ਰੋਡਕਟਿਵਲੀ ਇਹਨਾਂ ਚੀਜ਼ਾਂ 'ਤੇ ਦੇ ਰਹੇ ਨੇ। ਕਿ ਮੈਥ ਦੀ ਜੇ ਤੁਹਾਡੇ ਕੰਸੈਪਟ ਨਹੀਂ ਕਲੀਅਰ ਹੈਗੇ ਤੇ ਜੇ ਤੁਹਾਡੇ ਕੰਸੈਪਟ ਨਹੀਂ ਕਲੀਅਰ ਹੈਗੇ ਤੇ ਆਨਲਾਈਨ ਜਿਹੜੇ ਬਠਿੰਡਾ ਬਠਿੰਡਾ ਵਾਲਿਆਂ ਦੀ ਕਲਾਸਾਂ ਸਾਰਿਆਂ ਨੂੰ ਪਤਾ ਵਾ। ਮੈਂ ਸਾਰਾ ਬੈਚ ਲੈਣ ਲਈ ਨਹੀਂ ਕਹਿੰਦਾ ਉਹਨਾਂ ਦਾ, ਸਿਰਫ ਉਹਨਾਂ ਦਾ ਮੈਥ ਲੈਣਾ। ਜੇ ਤੁਹਾਡਾ ਕਨਸੈਪਟ ਨਹੀਂ ਕਲੀਅਰ ਹੈਗਾ, ਉਹਨਾਂ ਦੇ ਵਿੱਚ ਇੱਕੋ ਬੰਦਾ ਜਿਹੜਾ ਮੈਨੂੰ ਸਹੀ ਲੱਗਦਾ ਉਹਨਾਂ ਦਾ ਜਿਹੜਾ ਸਾਰਿਆ ਨਾਂ ਦਾ ਨਹੀਂ ਮੈਨੂੰ ਪਤਾ, ਕੰਸੈਪਟ ਨਹੀਂ ਕਲੀਅਰ ਤੇ ਉਹਦਾ ਇਕੱਲੇ ਇਕੱਲੇ ਟੌਪਿਕ ਤੇ ਉਹਦੀ ਵੀਡੀਓ, ਉਹਦਾ ਕੋਈ ਛੇ ਸੱਤ ਸੌ ਦਾ ਬੈਚ ਹੋਣਾ, ਮਤਲਬ ਇਕੱਲੇ ਇੱਕ ਮੈਥ ਦਾ, ਉਹ ਤੁਸੀਂ ਲੈ ਸਕਦੇ ਹੋ, ਉਹ ਤੁਹਾਡੇ ਕੰਸੈਪਟ ਕਲੀਅਰ ਕਰ ਦੂਗਾ। ਉਦੋਂ ਹੀ ਬਾਅਦ ਤੁਸੀਂ ਫਿਰ ਆਰ ਐਸ ਅਗਰਵਾਲ ਤੇ ਆਇਓ, ਤੁਹਾਨੂੰ ਸਾਰਾ ਕੁਝ ਸੌਖਾ ਸੌਖਾ ਲੱਗੂਗਾ। ਪਰ ਇਹ ਚੀਜ਼ਾਂ ਤੁਸੀਂ ਜਿੱਦ ਫੜਨੀ ਹੈ, ਛੱਡਣਾ ਨਹੀਂ ਹੈ ਕਿ ਜੇ ਤੁਹਾਨੂੰ ਇੱਕ ਟੌਪਿਕ ਔਖਾ ਲੱਗਿਆ ਤੇ ਉਹਨੂੰ ਛੱਡ ਹੀ ਦਿੱਤਾ। ਬਾਕੀ ਗੱਲ ਦੂਜੀ ਹੈਗੀ ਆ ਸਾਡਾ ਪੰਜਾਬ ਦੀ, ਜਿੱਦਾਂ ਪੰਜਾਬੀ 'ਚ ਇਹਦੇ ਐਮ ਸੀ ਕਿਊ, ਇਹਦੀ ਇੱਕ ਹੈਗੀ ਪੰਜਾਬ ਪੀਡੀਆ ਨਾਂ ਦੀ ਇੱਕ ਕਿਤਾਬ ਆ, ਤੁਸੀਂ ਉਹ ਵੇਖ ਸਕਦੇ, ਬਹੁਤ ਵਧੀਆ ਉੱਤੇ ਐਮ ਸੀ ਕਿਊਜ਼ ਨੇ। ਪਹਿਲੋਂ ਤੁਸੀਂ ਇਹ ਪੜ੍ਹਿਓ, ਉਦੋਂ ਬਾਅਦ ਉਹ ਤੋਂ ਕਰਨਾ ਸ਼ੁਰੂ ਕਰ ਦਿਓ। ਤੇ ਤੀਜੀ ਗੱਲ ਹੈਗੀ, ਮੈਂ ਦੱਸਿਆ ਸੀ ਪੋਲਿਟੀ ਦੇ ਬਾਰੇ ਕਿ ਜੇ ਤੁਹਾਨੂੰ ਇੰਗਲਿਸ਼ ਦੇ ਵਿੱਚ ਨਹੀਂ ਸਮਝ ਲੱਗਦੀ ਜ਼ਿਆਦੀ, ਫਿਰ ਸਟੱਡੀ ਆਈ ਕਿਊ ਵਾਲਿਆਂ ਦਾ ਚੈਨਲ ਹੈਗਾ ਇੱਕ YouTube ਤੇ, ਪੇਡ ਨਹੀਂ ਤੁਸੀਂ ਕੁਝ ਵੀ ਕਰਨਾ। ਇਹਨੂੰ ਇੱਕ ਅਰੋੜਾ ਕਲਾਸਿਸ ਨੂੰ ਛੱਡ ਕੇ ਇੱਕ ਤੁਸੀਂ ਮੈਥ ਦਾ ਲੈ ਸਕਦੇ ਸੱਤ ਅੱਠ ਸੌ ਦਾ। ਇਹ ਜਿਹੜਾ ਉਹਦੇ ਤੇ ਇੰਡੀਅਨ ਪੋਲਿਟੀ ਦਾ ਜਿਹੜਾ ਤੁਸੀਂ ਚੈਪਟਰ ਜਿੱਦਾਂ ਪਹਿਲਾਂ ਪੜ੍ਹਿਆ, ਜਿਹੜਾ ਪਹਿਲਾਂ ਵੀ ਚੈਪਟਰ ਹੈ ਜਿੱਦਾਂ ਸਾਇਲੈਂਟ ਫੀਚਰ ਹੋ ਗਏ, ਜਿੱਦਾਂ ਜਿੱਦਾਂ ਤੁਸੀਂ ਇਹ ਪੜ੍ਹਿਆ, ਇਹ ਤੇ ਇਹਦੇ ਬਾਰੇ ਤੁਸੀਂ ਸੇਮ ਸਰਚ ਕਰਨਾ ਸਟੱਡੀ ਆਈ ਕਿਊ ਤੇ, ਇਹ ਚੈਪਟਰ ਨਾਲ ਖੋਲ੍ਹਣਾ, ਨਾਲ ਨਾਲ ਤੁਹਾਨੂੰ ਉਹ ਪੜ੍ਹਾਉਣਗੇ, ਉਹ ਨਾਲ ਨਾਲ ਪੜ੍ਹਿਓ, ਵੇਖਿਓ ਤੁਹਾਨੂੰ ਕਿੰਨੀ ਛੇਤੀ ਇਹ ਚੀਜ਼ ਦੀ ਸਮਝ ਲੱਗਦੀ, ਸੌਖੀ ਲੱਗਣ ਲੱਗ ਪਊ ਜੀ ਪੋਲਿਟੀ, ਕੋਈ ਔਖੀ ਨਹੀਂ ਹੈਗੀ। ਬਾਕੀ ਜਿਹੜੀ ਕੋਈ ਕਿਤਾਬ ਇੱਕ ਅੱਧੀ ਰਹਿ ਗਈ ਆ ਮੇਰੇ ਨਹੀਂ ਦਿਮਾਗ ਦੇ ਵਿੱਚ, ਉਹਨਾਂ ਬਾਰੇ ਮੈਂ ਅਗਲੀ ਵੀਡੀਓ 'ਚ ਜ਼ਰੂਰ ਦੱਸਾਂਗਾ। ਪਰ ਮੈਨੂੰ ਇਹ ਚੀਜ਼ ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਹੜੀ ਕਿਹੜੀ ਚੀਜ਼ ਦੀ ਤੁਹਾਨੂੰ ਜਾਣਕਾਰੀ ਚਾਹੀਦੀ ਹੈ ਅੱਗੇ। ਬਾਕੀ ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਦਾ।